ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜਿੰਦਰ ਸਿੰਘ ਪੰਗੂ। ਦੋਸਤੋ, ਆਖਰ ਉਹ ਦਿਨ ਜਿਹਦੀ ਪੰਜਾਬੀਆਂ ਨੂੰ ਲੰਮੇ ਸਮੇਂ ਤੋਂ ਉਡੀਕ ਸੀ। ਤੁਸੀਂ ਜਾਣਨਾ ਚਾਹੁੰਦੇ ਸੀ ਨਾ ਇਹ ਗੱਲ ਕਿ ਪੰਜਾਬ ਦੇ ਵਿੱਚ ਪੰਚਾਇਤੀ ਚੋਣ ਕਦੋਂ ਹੋਊਗੀ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਪੰਜਾਬ ਦੇ ਵਿੱਚ ਪੰਚਾਇਤੀ ਚੋਣ ਕਦੋਂ ਹੋਊਗੀ। ਸਰਕਾਰ ਦੀ ਇੱਕ ਚਿੱਠੀ ਆ ਗਈ, ਸਰਕਾਰ ਨੇ ਆਪਣਾ ਕੰਮਕਾਜ ਸ਼ੁਰੂ ਕਰਤਾ, ਜਿਹੜੀਆਂ ਪੰਚਾਇਤਾਂ ਨੇ, ਪੰਚਾਇਤਾਂ ਭੰਗ, ਸਾਰੀ ਇਕੱਲੀ ਇਕੱਲੀ ਗੱਲਬਾਤ ਅਸੀਂ ਤੁਹਾਨੂੰ ਦੱਸਾਂਗੇ। ਅਸੀਂ ਕਈ ਵੀਡੀਓ ਬਣਾਈਆਂ ਸੀ ਪੰਚਾਇਤੀ ਚੋਣਾਂ ਦੇ ਉੱਪਰ, ਲਗਾਤਾਰ ਤੁਸੀਂ ਸਾਰੀਆਂ ਵੀਡੀਓ ਉਹ ਵੇਖ ਰਹੇ ਸੀ। ਅਸੀਂ ਤੁਹਾਨੂੰ ਦੱਸ ਰਹੇ ਸੀ ਕਿ ਕਦੋਂ ਪੰਚਾਇਤੀ ਚੋਣਾਂ ਹੋਣਗੀਆਂ ਤੇ ਜਦੋਂ ਵੀ ਪੰਚਾਇਤੀ ਚੋਣਾਂ ਹੋਣਗੀਆਂ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸਾਂਗੇ। ਤਾਂ ਅੱਜ ਅਸੀਂ ਫਿਰ ਸਰਕਾਰ ਦੀ ਗੱਲਬਾਤ ਲੈ ਕੇ ਆ ਗਏ। ਸਰਕਾਰ ਨੇ ਐਲਾਨ ਕਰਤਾ, ਅਨਾਉਂਸਮੈਂਟ ਹੋ ਗਈ। ਹੁਣ ਅਸੀਂ ਤੁਹਾਨੂੰ ਦੱਸਣ ਲੱਗੇ ਹਾਂ ਕਿ ਪੰਜਾਬ ਦੇ ਵਿੱਚ ਜਿਹੜੀਆਂ ਪੰਚਾਇਤੀ ਚੋਣਾਂ ਨੇ ਉਹ ਆਖਰ ਕਿਹੜੇ ਦਿਨ ਹੋਣਗੀਆਂ, ਕਿਹੜੇ ਮਹੀਨੇ ਹੋਣਗੀਆਂ, ਕਿਹੜੇ ਸਾਲ ਹੋਣਗੀਆਂ, ਕਦੋਂ ਹੋਣਗੀਆਂ। ਬਹੁਤੀ ਦੂਰ ਨਹੀਂ, ਬੜੀ ਨੇੜੇ ਨੇ ਪੰਚਾਇਤੀ ਚੋਣਾਂ। ਪਰ ਜਿਹੜੇ ਦੋਸਤ ਦੇਖ ਰਹੇ ਨੇ ਇਸ ਵੇਲੇ ਸਾਨੂੰ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਹੁਣ ਅਸੀਂ ਤੁਹਾਨੂੰ ਕਿਹਾ ਸੀ ਕਿ ਜਦੋਂ ਵੀ ਸਰਕਾਰ ਨੇ ਪੰਚਾਇਤੀ ਚੋਣਾਂ ਦੀ ਡੇਟ ਦੀ ਅਨਾਉਂਸਮੈਂਟ ਕੀਤੀ ਤਾਂ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸਾਂਗੇ ਕਿ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਕਦੋਂ ਹੋਣਗੀਆਂ। ਤਾਂ ਅਸੀਂ ਤੁਹਾਨੂੰ ਦੱਸਣ ਲੱਗੇ ਹਾਂ। ਇਸ ਤੋਂ ਬਾਅਦ ਪੰਚਾਇਤੀ ਚੋਣਾਂ ਦੇ ਉੱਪਰ ਜੋ ਵੀ ਅਪਡੇਟ ਆਊਗੀ ਉਹ ਅਪਡੇਟ ਅਸੀਂ ਲਗਾਤਾਰ ਤੁਹਾਡੇ ਨਾਲ ਸਾਂਝੀ ਕਰਾਂਗੇ। ਯਾਨੀ ਕਿ ਤੁਸੀਂ ਚੈਨਲ ਨੂੰ ਕਰੋ ਸਬਸਕ੍ਰਾਈਬ, ਸਭ ਤੋਂ ਪਹਿਲਾਂ ਤੁਸੀਂ ਕੋਈ ਵੀ ਅਪਡੇਟ ਹੈ ਖਾਸ ਕਰਕੇ ਪੰਚਾਇਤੀ ਚੋਣਾਂ ਦੇ ਉੱਪਰ ਤੁਹਾਨੂੰ ਇਸ ਚੈਨਲ ਦੇ ਉੱਪਰ ਮਿਲੂਗੀ। ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਭ ਤੋਂ ਪਹਿਲਾਂ ਜਿਹੜੀ ਪੰਚਾਇਤੀ ਅਪਡੇਟ ਹੈ ਉਹ ਅਪਡੇਟ ਤੁਸੀਂ ਪ੍ਰਾਪਤ ਕਰੋ। ਹੁਣ ਮੈਂ ਤੁਹਾਨੂੰ ਸਾਰੀ ਗੱਲਬਾਤ ਦੱਸਦਾ। ਦੋਸਤੋ, ਲੰਮੇ ਸਮੇਂ ਤੋਂ ਸਾਰਿਆਂ ਨੂੰ ਉਡੀਕ ਸੀ ਕਿ ਪੰਚਾਇਤੀ ਜਿਹੜੀਆਂ ਚੋਣਾਂ ਨੇ, ਪੰਚਾਇਤੀ ਚੋਣਾਂ ਹੋਣਗੀਆਂ ਕਦੋਂ। ਅੱਜ ਸਰਕਾਰ ਦੀ ਇੱਕ ਦੋਸਤੋ ਚਿੱਠੀ ਆਉਂਦੀ ਹੈ, ਚਿੱਠੀ ਹੈਗੀ ਹੈ ਸਰਕਾਰ ਦੀ ਉਹ ਕਿ ਪੰਜਾਬ ਦੇ ਵਿੱਚ ਹੁਣ ਜਿਹੜੇ ਅਧਿਕਾਰੀ ਨੇ ਉਹ ਨਿਯੁਕਤ ਕੀਤੇ ਜਾਣਗੇ, ਜਿਹੜੇ ਪ੍ਰਬੰਧਕ ਬਣਾ ਕੇ ਉਹਨਾਂ ਨੂੰ, ਯਾਨੀ ਕਿ ਪੰਚਾਇਤਾਂ ਭੰਗ ਹੋ ਰਹੀਆਂ ਨੇ। ਸੋਲਾਂ ਤਰੀਕ ਸੋਲਾਂ ਜਨਵਰੀ ਨੂੰ ਮੀਟਿੰਗ ਹੋਈ ਸੀ ਜਦੋਂ ਪਿਛਲੀਆਂ ਪੰਚਾਇਤਾਂ ਚੁਣੀਆਂ ਗਈਆਂ ਸੀ। ਸੋ ਪੰਚਾਇਤਾਂ ਭੰਗ ਹੋ ਰਹੀਆਂ ਨੇ, ਜਿਹੜੀ ਪੰਚਾਇਤੀ ਚੋਣ ਹੈ ਉਹ ਮਾਰਚ ਮਹੀਨੇ ਦੇ ਵਿੱਚ ਪੰਚਾਇਤੀ ਚੋਣ ਹੋ ਸਕਦੀ ਹੈ। ਧਿਆਨ ਨਾਲ ਸੁਣੋ ਇਸ ਗੱਲ ਨੂੰ। ਹੁਣ ਅੱਜ ਜਨਵਰੀ ਹੋ ਗਈ, ਜਨਵਰੀ ਤੋਂ ਬਾਅਦ ਫਰਵਰੀ, ਫਰਵਰੀ ਤੋਂ ਬਾਅਦ ਮਾਰਚ, ਯਾਨੀ ਕਿ ਮਾਰਚ ਦੇ ਵਿੱਚ ਜਿਹੜੀਆਂ ਪੰਚਾਇਤੀ ਚੋਣਾਂ ਨੇ, ਪੰਚਾਇਤੀ ਚੋਣਾਂ ਦੋਸਤੋ ਮਾਰਚ ਦੇ ਵਿੱਚ ਹੋ ਸਕਦੀਆਂ ਨੇ। ਪੰਚਾਇਤਾਂ ਸੋਲਾਂ ਤਰੀਕ ਨੂੰ ਟਰਮ ਪੂਰੀ ਹੋ ਰਹੀ ਹੈ ਪੰਜ ਸਾਲ ਦੀ। ਪੰਚਾਇਤਾਂ ਭੰਗ ਦੀ ਅਨਾਉਂਸਮੈਂਟ ਸਰਕਾਰ ਕਿਸੇ ਵੀ ਵੇਲੇ ਕਰ ਸਕਦੀ ਹੈ। ਜਿਹੜੇ ਅਧਿਕਾਰੀ ਨੇ ਪ੍ਰਬੰਧਕ ਬਣਾ ਕੇ ਉਹਨਾਂ ਨੂੰ ਨਿਯੁਕਤ ਦੋਸਤੋ ਕਰਤਾ ਗਿਆ। ਚੈਨਲ ਨੂੰ ਕਰੋ ਸਬਸਕ੍ਰਾਈਬ, ਸਭ ਤੋਂ ਪਹਿਲਾਂ ਜਿਹੜੀ ਹੋਰ ਅਪਡੇਟ ਹੈ ਅਸੀਂ ਤੁਹਾਡੇ ਕੋਲ ਲੈ ਕੇ ਦੋਸਤੋ ਹਾਜ਼ਰ ਹੋਵਾਂਗੇ।